ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਚੁਰਾਸੀ ਦੀ ਇੱਕ ਐਸੀ ਇੱਕ ਘਟਨਾ ਆ ਕਿ ਜਿਹੜੀ ਇਤਿਹਾਸ ਦੇ ਪੰਨਿਆਂ ਤੋਂ ਮਿਟਾਉਣ ਦੀ ਕੋਸ਼ਿਸ਼ ਭਾਵੇਂ ਕੋਈ ਲੱਖ ਵਾਰੀ ਕਰੇ, ਪਰ ਇਹ ਨਹੀਂ ਮਿਟੇਗੀ, ਕਿਉਂਕਿ ਉੱਨੀ ਸੌ ਚੁਰਾਸੀ ਦੇ ਵਿੱਚ ਕੇਵਲ ਤੇ ਕੇਵਲ ਸਿੱਖਾਂ ਨੂੰ ਹੀ ਮਾਰਿਆ ਗਿਆ, ਸਿੱਖਾਂ ਦੇ ਘਰਾਂ ਨੂੰ ਸਾੜਿਆ ਗਿਆ, ਸਿੱਖਾਂ ਦੀਆਂ ਦੁਕਾਨਾਂ ਨੂੰ ਸਾੜਿਆ ਗਿਆ, ਸਿੱਖਾਂ ਦੀਆਂ ਧੀਆਂ ਭੈਣਾਂ ਦੇ ਨਾਲ ਬਲਾਤਕਾਰ ਕੀਤੇ ਗਏ। ਇੱਥੇ ਮੈਂ ਇੱਕ ਬੇਨਤੀ ਕਰ ਦਵਾਂ, ਕਿਉਂਕਿ ਇੱਕ ਸਮਾਂ ਉਹ ਸੀ ਜਦੋਂ ਮੁਗਲ ਭਾਰਤ ਦੇ ਵਿੱਚ ਆਉਂਦੇ ਸਨ ਅਤੇ ਇੱਥੋਂ ਦੀਆਂ ਜਵਾਨ ਬਹੂ ਬੇਟੀਆਂ ਨੂੰ ਚੁੱਕ ਕੇ ਲੈ ਜਾਂਦੇ ਸਨ। ਉਹਨਾਂ ਨੇ ਆਉਣਾ, ਭਾਰਤ ਨੂੰ ਲੁੱਟਣਾ, ਬਹੂ ਬੇਟੀਆਂ ਨੂੰ ਚੁੱਕਣਾ ਅਤੇ ਗਜਨੀ ਦੇ ਬਾਜ਼ਾਰ ਦੇ ਵਿੱਚ ਟਕੇ ਟਕੇ ਦੇ ਉੱਤੇ ਉਹਨਾਂ ਨੂੰ ਵੇਚਣਾ। ਤੇ ਇਹ ਉਹ ਸਮਾਂ ਆ ਜਦੋਂ ਗਜਨੀ ਦੇ ਬਾਜ਼ਾਰ ਦੇ ਵਿੱਚ ਟਕੇ ਟਕੇ ਉੱਤੇ ਇੱਥੋਂ ਹਿੰਦੁਸਤਾਨ ਦੀਆਂ ਧੀਆਂ ਭੈਣਾਂ ਵਿਕਦੀਆਂ ਸਨ ਤੇ ਸਿੱਖ ਕੌਮ ਦੇ ਜਿਹੜੇ ਜਰਨੈਲ ਸਨ, ਜਿਹੜੇ ਆਗੂ ਸਨ, ਉਹ ਉੱਥੋਂ ਛੁਡਵਾ ਕੇ ਬੜੀ ਇੱਜ਼ਤ ਦੇ ਨਾਲ, ਬੜੇ ਮਾਣ ਦੇ ਨਾਲ ਇੱਥੋਂ ਦੇ ਹਿੰਦੁਸਤਾਨ ਦੀ ਇੱਜ਼ਤ ਧੀਆਂ ਭੈਣਾਂ ਨੂੰ ਸੁਰੱਖਿਅਤ ਉਹਨਾਂ ਦੇ ਘਰਾਂ ਦੇ ਵਿੱਚ ਵਾਪਸ ਭੇਜਦੇ ਸਨ। ਪਰ ਇਹਨਾਂ ਅਹਿਸਾਨ ਫਰਾਮੋਸ਼ ਜਿਹੜੇ ਬੰਦੇ ਨੇ, ਇਹ ਜਿਹੜੇ ਕਿ ਕਿਸੇ ਦਾ ਅਹਿਸਾਨ ਨਹੀਂ ਮੰਨਦੇ, ਉਹ ਸਾਰੀਆਂ ਜਿਹੜੀਆਂ ਕਿ ਪੁਰਾਤਨ ਜਿਹੜੀਆਂ ਪੁਰਾਣੇ ਸਿੱਖਾਂ ਦੇ ਅਹਿਸਾਨ ਸਨ, ਸਾਰਿਆਂ ਨੂੰ ਭੁੱਲ ਕੇ ਸਿੱਖਾਂ ਦਾ ਕਤਲ ਕਰਨਾ ਆਰੰਭ ਕਰ ਦਿੱਤਾ। ਮੈਂ ਇੱਕ ਬੇਨਤੀ ਕਰਾਂ, ਇਹ ਉਹ ਦਿੱਲੀ ਹੈ ਜਿਸ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੀ ਸ਼ਹਾਦਤ ਦਿੱਤੀ, ਆਪਣਾ ਸੀਸ ਕੁਰਬਾਨ ਕੀਤਾ ਅਤੇ ਇਹਨਾਂ ਦਾ ਜਿਹੜਾ ਤਿਲਕ ਜੰਜੂ ਉਹਦੀ ਰਾਖੀ ਕੀਤੀ, ਕਿਉਂਕਿ ਔਰੰਗਜ਼ੇਬ ਦੀ ਇਹ ਜਿੱਦ ਸੀ ਕਿ ਮੈਂ ਸਾਰਿਆਂ ਨੂੰ ਮੁਸਲਮਾਨ ਬਣਾਉਣਾ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕਿ ਅਸੀਂ ਕਿਸੇ ਦੀ ਧਾਰਮਿਕ ਆਜ਼ਾਦੀ ਨਹੀਂ ਗਵਾਚਣ ਦੇਵਾਂਗੇ। ਜਿਸ ਦਿੱਲੀ ਦੇ ਵਿੱਚ ਪਹੁੰਚ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਹਨਾਂ ਦੇ ਧਰਮ ਦੀ ਰੱਖਿਆ ਕੀਤੀ, ਇਹਨਾਂ ਦੇ ਧਾਰਮਿਕ ਆਜ਼ਾਦੀ ਨੂੰ ਨਹੀਂ ਗਵਾਉਣ ਦਿੱਤਾ, ਉਸੇ ਹੀ ਦਿੱਲੀ ਦੇ ਵਿੱਚ ਸਿੱਖਾਂ ਦੇ ਜਿਹੜੇ ਕਿ ਘਰ ਘਾਟ ਸਨ ਉਹ ਤਬਾਹ ਕੀਤੇ ਗਏ, ਸਿੱਖਾਂ ਦੀਆਂ ਧੀਆਂ ਭੈਣਾਂ ਦੇ ਨਾਲ ਬਲਾਤਕਾਰ ਕੀਤੇ ਗਏ, ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਜਿਉਂਦੇ ਸਾੜਿਆ ਗਿਆ। ਤੁਸੀਂ ਮੈਂ ਇੱਥੇ ਤੁਹਾਡੇ ਨਾਲ ਇੱਕ ਛੋਟੀ ਜਿਹੀ ਬੇਨਤੀ ਸਾਂਝੀ ਕਰੂੰਗਾ। ਕਈ ਵਾਰੀ ਆਪਾਂ ਘਰਾਂ ਦੇ ਵਿੱਚ ਮੋਮਬੱਤੀ ਜਗਾਉਂਦੇ ਹਾਂ, ਉਹਦੀ ਮੋਮ ਜੇ ਕਿਤੇ ਹੱਥ ਤੇ ਡਿੱਗ ਜਾਏ ਜਾਂ ਸਰੀਰ ਦੇ ਕਿਸੇ ਵੀ ਅੰਗ ਉੱਤੇ ਡਿੱਗਦੀ ਤੇ ਇੱਕਦਮ ਜਲਣ ਮਹਿਸੂਸ ਹੁੰਦੀ ਹੈ। ਥੋੜਾ ਜਿਹਾ ਉਹ ਸਮਾਂ ਉਹ ਆਪਣੀ ਅੱਖਾਂ ਦੇ ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਕਰੋ ਜਦੋਂ ਕਿਸੇ ਸਿੱਖ ਵੀਰ ਦੇ ਗਲ ਦੇ ਵਿੱਚ ਟਾਇਰ ਪਾ ਦਿੱਤਾ ਗਿਆ ਹੋਵੇਗਾ, ਉੱਪਰੋਂ ਤੇਲ ਛਿੜਕ ਕੇ ਤੇ ਅੱਗ ਲਾ ਦਿੱਤੀ ਗਈ ਹੋਵੇਗੀ, ਤੇ ਉਹ ਕਿੱਦਾਂ ਜਦੋਂ ਤੜਫਦਾ ਸੀ। ਤੇ ਇਹ ਮੈਂ ਕਹੂੰਗਾ ਕਿ ਇਹ ਜਿਹੜੇ ਗੁੰਡੇ, ਜਿਹੜੇ ਸ਼ਰਾਰਤੀ ਅਨਸਰ ਸਨ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਕਤਲੇਆਮ ਕੀਤਾ, ਉਹ ਉਹਨਾਂ ਦੇ ਪਰਿਵਾਰਾਂ ਨੂੰ ਕਹਿੰਦੇ ਸੀ ਕਿ ਦੇਖੋ ਤੁਹਾਡਾ ਤੁਹਾਡਾ ਪਿਤਾ ਕਿਸ ਤਰ੍ਹਾਂ ਨੱਚਦਾ ਪਿਆ ਹੈ। ਕਿਉਂਕਿ ਸਰੀਰ ਨੂੰ ਜਦੋਂ ਅੱਗ ਲੱਗਦੀ ਸੀ, ਜਿਉਂਦਾ ਸਰੀਰ ਹੈ, ਉਹਨੂੰ ਅੱਗ ਲੱਗਣ ਦੇ ਨਾਲ ਉਹ ਤੜਫਦਾ ਸੀ ਤੇ ਕਹਿੰਦੇ ਸੀ ਕਿ ਦੇਖੋ ਤੁਹਾਡਾ ਪਿਓ ਕਿਵੇਂ ਨੱਚਦਾ ਪਿਆ ਹੈ।
ਇਹ ਇੰਨੇ ਮਾੜੇ ਇਹਨਾਂ ਦੇ ਬੋਲ ਸਨ। ਮੈਂ ਇਹ ਤੁਹਾਡੇ ਸਾਹਮਣੇ ਜਿਹੜੀ ਬੇਨਤੀ ਕਰਨੀ ਚਾਹੁੰਦਾ ਹਾਂ, ਉਹ ਸਿਰਫ ਇਸੇ ਵਾਸਤੇ ਹੈ ਕਿ ਕੱਲ ਜੋ ਉੱਨੀ ਸੌ ਚੁਰਾਸੀ ਦੇ ਸਬੰਧ ਦੇ ਵਿੱਚ ਇੱਕ ਕੇਸ ਦਾ ਜਿਹੜਾ ਕਿ ਮੁੱਖ ਦੋਸ਼ੀ ਸੀ ਸੱਜਣ ਕੁਮਾਰ, ਜਿਹਨੂੰ ਕਿ ਉਮਰ ਕੈਦ ਦੀ ਸਜ਼ਾ ਹੋਈ, ਅਸੀਂ ਇਸ ਫੈਸਲੇ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ। ਭਾਵੇਂ ਕਿ ਇਹ ਫੈਸਲਾ ਬਹੁਤ ਜ਼ਿਆਦਾ ਲੇਟ ਆਇਆ, ਪਰ ਫਿਰ ਵੀ ਅਸੀਂ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ, ਕਿਉਂਕਿ ਉਹ ਜਿਹੜਾ ਦੋਸ਼ੀ ਚੌਂਤੀ ਸਾਲ ਸਰਕਾਰੀ ਸ਼ਹਿ ਦੇ ਮੁਤਾਬਕ ਆਪਾਂ ਕਵਾਂਗੇ ਕਿ ਉਹ ਬਚਦਾ ਰਿਹਾ, ਚੌਂਤੀ ਸਾਲ ਉਹ ਕਾਨੂੰਨ ਤੋਂ ਭੱਜਦਾ ਰਿਹਾ, ਪਰ ਫਿਰ ਵੀ ਐਚ ਐਸ ਫੁਲਕਾ ਸਾਹਿਬ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਇੱਕ ਬੜੀ ਲੰਮੀ ਲੜਾਈ ਲੜੀ। ਫੁਲਕਾ ਸਾਹਿਬ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਲੰਮੀ ਲੜਾਈ ਲੜ ਕੇ ਉਸ ਮੁੱਖ ਦੋਸ਼ੀ ਨੂੰ ਜੇਲ੍ਹ ਦੇ ਅੰਦਰ ਪਹੁੰਚਾਇਆ। ਕੀ ਇਹ ਇੱਕੋ ਹੀ ਦੋਸ਼ੀ ਜਾਵੇਗਾ ਜੇਲ੍ਹ ਦੇ ਅੰਦਰ, ਜਾਂ ਜੋ ਜਗਦੀਸ਼ ਟਾਈਟਲਰ ਹੈ ਜਿਹੜਾ ਕਿ ਇਹਨਾਂ ਦੰਗਿਆਂ ਦਾ ਮੁੱਖ ਦੋਸ਼ੀ ਸੀ, ਕਿ ਉਹ ਵੀ ਜਾਵੇਗਾ? ਤਹਿ ਦਿਲੋਂ ਧੰਨਵਾਦ ਹੈ ਫੁਲਕਾ ਸਾਹਿਬ ਦਾ ਜਿਨ੍ਹਾਂ ਨੇ ਕਿ ਆਪਣੀ ਜ਼ਿੰਦਗੀ ਚੌਂਤੀ ਸਾਲ ਇਸ ਕੇਸ ਦੇ ਉੱਤੇ ਲਗਾਈ ਅਤੇ ਉਸ ਦੋਸ਼ੀ ਨੂੰ ਜਿਹੜੀ ਕਿ ਉਹਦੇ ਬਣਦੀ ਹੋਈ ਸਜ਼ਾ ਦਵਾਈ। ਭਾਵੇਂ ਕਿ ਇਹਨਾਂ ਦੋਸ਼ੀਆਂ ਦੇ ਵਾਸਤੇ ਇਹ ਥੋੜੀ ਜਿਹੀ ਸਜ਼ਾ ਹੋ ਸਕਦੀ ਹੈ, ਕਿਉਂਕਿ ਜ਼ਮਾਨਤ ਤੇ ਬਾਹਰ ਆ ਜਾਣ ਜਾਂ ਕੁਝ ਵੀ ਆਪਣਾ ਕਰ ਸਕਦੇ ਹਨ, ਕਿਉਂਕਿ ਜਿਨ੍ਹਾਂ ਦੀ ਸਰਕਾਰੇ ਦੁਆਰੇ ਸਾਂਝ ਬਣੀ ਹੋਵੇ, ਚੌਂਤੀ ਸਾਲ ਕਾਨੂੰਨ ਦੀਆਂ ਅੱਖਾਂ ਦੇ ਵਿੱਚ ਜਿਨ੍ਹਾਂ ਨੇ ਘੱਟਾ ਪਾਇਆ ਹੋਵੇ, ਤੇ ਉਹ ਬੰਦੇ ਕੁਝ ਵੀ ਅਜੇ ਕਰ ਸਕਦੇ ਹਨ। ਪਰ ਫਿਰ ਵੀ ਧੰਨਵਾਦ ਹੈ ਫੁਲਕਾ ਸਾਹਿਬ ਦਾ, ਕਿਉਂਕਿ ਉਸ ਪੀੜਤ ਪਰਿਵਾਰ ਨੂੰ ਇਨਸਾਫ ਮਿਲਿਆ। ਉਸ ਪਰਿਵਾਰ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਲੰਮੀ ਲੜਾਈ ਲੜੀ, ਜਿਨ੍ਹਾਂ ਦੀ ਇਹ ਸੋਚ ਸੀ ਕਿ ਅਸੀਂ ਦੋਸ਼ੀ ਨੂੰ ਉਹਦੀ ਬਣਦੀ ਹੋਈ ਸਜ਼ਾ ਦਿਵਾਵਾਂਗੇ, ਜਿਨ੍ਹਾਂ ਦੇ ਮਨ ਦੇ ਵਿੱਚ ਮਨ ਵਿੱਚ ਇਹ ਸੰਕਲਪ ਸੀ ਕਿ ਦੋਸ਼ੀ ਜਿਹੜਾ ਹੈ ਉਹ ਸਲਾਖਾਂ ਦੇ ਪਿੱਛੇ ਚਾਹੀਦਾ, ਨਾ ਕਿ ਆਜ਼ਾਦ ਘੁੰਮਦਾ। ਇੱਥੇ ਇੱਕ ਹਿਰਨ ਮਾਰ ਦਿੱਤਾ ਜਾਵੇ, ਉਹਦੀ ਪੰਜ ਸਾਲ ਦੀ ਸਜ਼ਾ ਜੋ ਕਿ ਸਲਮਾਨ ਖਾਨ ਵਰਗਿਆਂ ਨੂੰ ਹੋ ਜਾਂਦੀ ਹੈ। ਤੇ ਅਨੇਕਾਂ ਇੱਥੇ ਸਿੱਖ ਜਿਹੜੇ ਬੇਦੋਸ਼ੇ, ਜਿਨ੍ਹਾਂ ਦਾ ਕੋਈ ਦੋਸ਼ ਵੀ ਨਹੀਂ ਹੈ, ਦਿੱਲੀ ਦੇ ਵਿੱਚ ਮਾਰੇ ਗਏ। ਦਿੱਲੀ ਦੀਆਂ ਗਲੀਆਂ ਦੇ ਵਿੱਚ ਸਿੱਖਾਂ ਨੂੰ ਘਸੀਟਿਆ ਗਿਆ, ਦਿੱਲੀ ਦੀਆਂ ਗਲੀਆਂ ਦੇ ਵਿੱਚ ਸਿੱਖਾਂ ਨੂੰ ਫੜ ਫੜ ਕੇ ਵੱਢਿਆ ਗਿਆ, ਟੁੱਕਿਆ ਗਿਆ। ਜਿੱਦਾਂ ਕਹਿ ਲਵੋ ਕਿ ਇਹ ਕੇਵਲ ਤੇ ਕੇਵਲ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਮੁਤਾਬਕ ਸਿੱਖਾਂ ਨੂੰ ਹੀ ਮਾਰਿਆ ਜਾਣਾ ਸੀਗਾ, ਕਿਉਂਕਿ ਉਸ ਟਾਈਮ ਦੇਸ਼ ਦਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜਿਹੜਾ ਕਿ ਆਪਣੇ ਭਾਸ਼ਣ ਦੇ ਵਿੱਚ ਇਹ ਬਿਆਨ ਦਿੰਦਾ ਹੈ ਕਿ ਜਬ ਕੋਈ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਤੋਂ ਹਿਲਤੀ ਹੈ। ਕਿਉਂਕਿ ਕੀ ਗੱਲ, ਇਹ ਸਿੱਖਾਂ ਦੇ ਵਾਸਤੇ ਧਰਤੀ ਹਿੱਲਣੀ ਸੀ। ਵੱਡਾ ਜਦੋਂ ਦਰਖਤ ਮੰਨਦੇ ਆ ਕਿ ਡਿੱਗਿਆ, ਸਿਰਫ ਇਹ ਸਿੱਖਾਂ ਵਾਸਤੇ ਹੀ ਡਿੱਗਿਆ ਸੀਗਾ। ਉਸ ਤੋਂ ਪਹਿਲਾਂ ਜੋ ਇੰਦਰਾ ਗਾਂਧੀ ਨੇ ਕੀਤਾ ਉਹਦੇ ਬਾਰੇ ਵੀ ਤਾਂ ਧਿਆਨ ਦੇਣਾ ਬਣਦਾ ਸੀ। ਸਿੱਖਾਂ ਦਾ ਕੌਮੀ ਘਰ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਵਿਖੇ ਜਦੋਂ ਇਹ ਹਮਲਾ ਕਰਵਾ ਰਹੀ ਹੈ, ਉਦੋਂ ਵੀ ਤਾਂ ਧਿਆਨ ਦੇਣਾ ਬਣਦਾ ਸੀ।
ਮੈਂ ਬੇਨਤੀ ਕਰੂੰਗਾ ਕਿ ਜੋ ਇਨਸਾਫ ਮਿਲਿਆ ਹੈ ਉਹਦੇ ਉਹਦਾ ਅਸੀਂ ਫੁਲਕਾ ਸਾਹਿਬ ਦਾ ਧੰਨਵਾਦ ਕਰਦੇ ਹਾਂ, ਪਰਿਵਾਰ ਦਾ ਧੰਨਵਾਦ ਕਰਦੇ ਹਾਂ ਤੇ ਫੁਲਕਾ ਸਾਹਿਬ ਤੋਂ ਇਹ ਉਮੀਦ ਵੀ ਕਰਦੇ ਹਾਂ ਕਿ ਬਾਕੀ ਵੀ ਜਿੰਨੇ ਦੋਸ਼ੀ ਨੇ ਉੱਨੀ ਸੌ ਚੁਰਾਸੀ ਦੇ ਦੰਗਿਆਂ ਦੇ, ਜਿਨ੍ਹਾਂ ਨੇ ਸਿੱਖਾਂ ਦਾ ਕਤਲ ਕੀਤਾ, ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ, ਘਰ ਘਾਟ ਤਬਾਹ ਕੀਤੇ ਅਤੇ ਅਨੇਕਾਂ ਹੀ ਇਹੋ ਜਿਹੇ ਅਨਾਥ ਬੱਚੇ ਜਿਹੜੇ ਕਿ ਅੱਜ ਤੱਕ ਆਪਣੇ ਮਾਂ-ਬਾਪ ਨੂੰ ਨਹੀਂ ਮਿਲ ਸਕੇ, ਜਿਹੜੇ ਉਹਨਾਂ ਨੇ ਦੋਸ਼ੀ ਹਨ ਉਹਨਾਂ ਨੂੰ ਸਜ਼ਾਵਾਂ ਦਿਵਾਉਣਗੇ। ਅਨੇਕ ਪਰਿਵਾਰ ਉਦੋਂ ਦਿੱਲੀ ਤੋਂ ਉਜੜ ਕੇ ਪੰਜਾਬ ਦੇ ਵਿੱਚ ਆਏ ਜਿਹੜੇ ਕਿ ਅਮੀਰ ਘਰਾਣਿਆਂ ਦੇ ਨਾਲ ਸੰਬੰਧ ਰੱਖਦੇ ਸਨ, ਜਿਨ੍ਹਾਂ ਦੇ ਕਿ ਆਪਣੇ ਬਿਜ਼ਨਸ ਸਨ, ਜਿਨ੍ਹਾਂ ਦੇ ਆਪਣੇ ਉਸ ਟਾਈਮ ਵਧੀਆ ਘਰ ਘਰ ਸਨ, ਵਧੀਆ ਜੋ ਕਿ ਰਹਿਣ ਸਹਿਣ ਦਾ ਤਰੀਕਾ ਸੀ, ਅੱਜ ਕਿਰਾਏ ਉੱਤੇ ਜ਼ਿੰਦਗੀ ਕੱਟਦੇ ਪਏ ਹਨ। ਅੱਜ ਲੋਕਾਂ ਦੀਆਂ ਫੈਕਟਰੀਆਂ ਵਿੱਚ ਉਹ ਪਰਿਵਾਰ ਆਪਣੇ ਕੰਮ ਕਰਕੇ ਰੋਜ਼ਗਾਰ ਕੰਮ ਜੋ ਕਿ ਪੇਟ ਦੀ ਪੂਰਤੀ ਕਰਦੇ ਹਨ। ਇਹ ਸਾਰਾ ਕੁਝ ਕੇਵਲ ਦਿੱਲੀ ਦੇ ਵਿੱਚ ਜਦੋਂ ਤਿੰਨ ਦਿਨ ਕਤਲੇਆਮ ਵਾਪਰਿਆ, ਕਿਸੇ ਨੇ ਸਿੱਖਾਂ ਦੀ ਕੋਈ ਖੈਰ ਨਹੀਂ ਲਈ, ਕਿਸੇ ਨੇ ਸਿੱਖਾਂ ਨੂੰ ਪੁੱਛਿਆ ਨਹੀਂ, ਸਿਰਫ ਤੇ ਸਿਰਫ ਸਿੱਖਾਂ ਨੂੰ ਮਾਰਿਆ ਗਿਆ, ਵੱਢਿਆ ਗਿਆ, ਟੁੱਕਿਆ ਗਿਆ ਅਤੇ ਉਹਦਾ ਮੁੱਖ ਦੋਸ਼ੀ ਜੋ ਕਿ ਸੱਜਣ ਕੁਮਾਰ, ਕੱਲ੍ਹ ਜਿਹਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ, ਉਹਦੇ ਵਾਸਤੇ ਅਸੀਂ ਫੁਲਕਾ ਸਾਹਿਬ ਦਾ ਧੰਨਵਾਦ ਕਰਦੇ ਹਾਂ। ਭਾਵੇਂ ਕਿ ਬੜੀ ਲੇਟ ਇਹ ਸਭ ਕੁਝ ਹੋਇਆ ਆ, ਬੜੀ ਲੇਟ ਇਨਸਾਫ ਆਇਆ, ਪਰ ਇਨਸਾਫ ਆਉਣ ਦੇ ਉੱਤੇ ਚੰਗਾ ਲੱਗਿਆ, ਵਧੀਆ ਲੱਗਿਆ, ਕਿਉਂਕਿ ਜੋ ਵੀ ਜਿਸ ਵੀ ਕਿਸਮ ਦਾ ਦੋਸ਼ੀ ਹੈ ਉਹਨੂੰ ਉਹਦੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਇਹ ਨਹੀਂ ਕਿ ਮੈਂ ਸੱਜਣ ਕੁਮਾਰ ਦੀ ਗੱਲ ਕਰਦਾ, ਹੋਰ ਵੀ ਕਿੰਨੇ ਕੇਸ ਨੇ, ਜਿਹੜੇ ਵੀ ਕੇਸ ਹੋਣ, ਜਿੱਦਾਂ ਦੇ ਵੀ ਕੇਸ ਹੋਣ, ਹਰ ਇੱਕ ਦੋਸ਼ੀ ਨੂੰ ਉਹਦੀ ਬਣਦੀ ਸਜ਼ਾ ਮਿਲੇ ਤਾਂ ਕਿ ਜਿਹੜਾ ਪੀੜਤ ਹੈ, ਜਿਹੜਾ ਪੀੜਤ ਪਰਿਵਾਰ ਹੈ, ਜਿਹਦੇ ਨਾਲ ਇਹ ਦੁੱਖ ਵਾਪਰਿਆ ਹੈ, ਉਹਨੂੰ ਉਹਦਾ ਇਨਸਾਫ ਮਿਲੇ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।